ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸਦੀ ਸ਼ਾਬਾਸ਼। ਸੋ Shital Vij ਸਾਹਿਬ ਪਹੁੰਚੇ ਆ, ਬੜੇ ਮੁਖਾ ਵਿਜ ਸਾਹਿਬ, ਅੱਜ ਬਹੁਤ ਵੱਡਾ ਸਮਾਗਮ ਹੈ ਜੈਨ ਸਮਾਜ ਕਿਸੇ ਦੇ ਬੜੇ ਮਾਤਾ ਹੈ ਮਾਤਾ ਜੀ।
ਹਾਂ, ਅੱਜ ਜਿਹੜਾ ਮਾਂ ਚਕਰੇਸ਼ਵਰੀ ਦੇਵੀ ਜੀ ਮਹਾਰਾਣੀ ਜੀ ਦਾ ਅੱਜ ਇੰਨਾ ਵੱਡਾ ਸਮਾਗਮ ਹੈ, ਮੈਂ ਸਾਰੇ ਜੈਨ ਸਮਾਜ ਨੂੰ ਔਰ ਸਾਰੇ ਪੰਜਾਬ ਵਾਸੀਆਂ ਨੂੰ ਔਰ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਔਰ ਸਾਰੇ ਬਹੁਤ ਬਹੁਤ ਵਧਾਈ ਦਿੰਦਾ ਔਰ ਮਾਂ ਚਕਰੇਸ਼ਵਰੀ ਦੇਵੀ ਮਹਾਰਾਣੀ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀ, ਆਪਣੇ ਭਗਤਾਂ ਦੇ ਸਿਰ 'ਤੇ ਮਿਹਰ ਭਰਿਆ ਰੱਖੀ, ਜਿਹੜੀ ਕਮੇਟੀ ਨੇ ਆਯੋਜਨ ਕੀਤਾ ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖੀ, ਇਸੇ ਤਰ੍ਹਾਂ ਧਾਰਮਿਕ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਸ਼ਕਤੀ ਦੇਈਂ। ਜੈ ਮਾਤਾ ਜੀ, ਜੈ ਮਾਂ ਚਕਰੇਸ਼ਵਰੀ।
ਸੋ Dainik Savera ਦੇ ਮੁੱਖ ਸੰਪਾਦਕ Shital Vij ਅੱਜ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਅੱਜ Maa Chakreshwari Devi ਦੇ ਮੰਦਰ ਸਰਹੰਦ ਅੱਤੇਵਾਲ ਵਿੱਚ ਪਹੁੰਚਿਆ। ਅੱਜ ਇਹ ਮੁੱਖ ਮਹਿਮਾਨ ਵਜੋਂ ਪਹੁੰਚਿਆ ਤਾਂ ਇਸ ਖੁਸ਼ੀ ਸਮੇਂ ਦੇ ਵਿੱਚ ਪੰਜਾਬ ਦੇ ਰਾਜਪਾਲ ਮਹਾਮਹਿਮ ਗੁਲਾਬ ਚੰਦ ਕਟਾਰੀਆ ਵੀ ਇੱਥੇ ਪਹੁੰਚ ਗਏ ਤੇ ਕੁਝ ਹੀ ਸਮੇਂ ਜਿਹੜੇ ਸਮਾਗਮ ਦੀ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ। ਤਾਂ ਇਸ ਨਾਲ ਹੀ ਪੂਰੇ ਜੈਨ ਸਮਾਜ ਦੇ ਵਿੱਚ ਇਸ ਮੰਦਿਰ ਨੂੰ ਲੈ ਕੇ, ਅੱਜ ਕੁਲ ਦੇਵੀ ਨੂੰ ਲੈ ਕੇ, ਮਾਤਾ ਚਕਰੇਸ਼ਵਰੀ ਇਸ ਕੁਲ ਦੇਵੀ ਲੈ ਕੇ ਤੇ ਤਿੰਨ ਦਿਨਾਂ ਸਮਾਗਮ, ਅੱਜ ਦੂਸਰਾ ਦਿਨ ਆ। ਤਾਂ ਤਮਾਮ ਉਹ ਜਿਹੜੇ ਜੈਨ ਸਮਾਜ ਦੇ ਤਮਾਮ ਉਹ ਉਦਯੋਗਪਤੀ ਤੇ ਤਮਾਮ ਇਸ ਜੈਨ ਸਮਾਜ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਲੋਕ ਹੈ ਇੱਥੇ ਪਹੁੰਚਣਗੇ ਤੇ ਮਾਤਾ ਚਕਰੇਸ਼ਵਰੀ ਮਾਤਾ ਜੀ ਦਾ ਆਸ਼ੀਰਵਾਦ ਲੈ ਕੇ ਪੂਰੇ ਭਾਰਤ ਵਰਸ਼ ਦੀ ਮੰਗਲ ਕਾਮਨਾ ਕਰਾਂਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਸਰਹੰਦ।